ਅਗਲੀ ਖਬਰ ਵੱਲ ਚਲੀਏ। ਕਹਿੰਦੇ ਵੀ ਅੱਜ Amazon ਨੇ ਅਨਾਉਂਸ ਕੀਤਾ ਹੈ ਵੀ ਉਹ 30,000 ਦੇ ਕਰੀਬ ਕਾਰਪੋਰੇਟ ਜੌਬਸ ਇਸ ਹਫਤੇ ਤੋਂ ਕੱਟ ਕਰਨ ਜਾ ਰਹੇ ਹੈਗੇ ਆ। ਇਹ ਕਾਰਪੋਰੇਟ ਜੌਬਸ ਹੈਗੀਆਂ ਜਿਹੜੀਆਂ, ਦੂਸਰੀਆਂ ਡਿਲੀਵਰੀ ਜਾਂ ਹੋਰ ਇਸ ਤਰ੍ਹਾਂ ਦੀਆਂ ਜੌਬਸ ਨਹੀਂ ਹੈਗੀਆਂ। ਸੋ ਕਹਿੰਦੇ 10% ਉਹਨਾਂ ਦਾ ਵਰਕਫੋਰਸ ਆ। ਟੋਟਲ 3.5 ਲੱਖ ਦੇ ਕਰੀਬ ਕਾਰਪੋਰੇਟ ਵਰਕਰਸ ਆ Amazon company ਦੇ ਵਿੱਚ, ਤੇ ਜਿਹਦਾ 10% ਲੇ ਆਫ ਉਹ ਅੱਜ ਤੋਂ ਸ਼ੁਰੂ ਕਰਨ ਜਾ ਰਹੇ ਹੈਗੇ ਆ। ਸਨ 2022 ਦੇ ਵਿੱਚ ਵੀ Amazon ਨੇ 27,000 ਦੇ ਕਰੀਬ ਆਪਣੇ EMPLOYEE ਜਿਹੜੇ ਆ ਉਹ ਉਹਨਾਂ ਦੀ ਛੁੱਟੀ ਕੀਤੀ ਸੀਗੀ। ਸਿਆਟਲ ਬੇਸਡ ਟੈਕ ਕੰਪਨੀ ਆ। ਹਾਲਾਂਕਿ ਹਰ ਕੋਈ ਚਾਹੁੰਦਾ ਵੀ ਮੈਂ Amazon ਦੇ ਵਿੱਚ ਜੌਬ ਕਰਾਂ, ਪਰ AI ਦਾ ਜਿਹੜਾ ਅਸਰ ਪੈਣਾ ਆ ਉਹ ਤੁਸੀਂ ਦੇਖ ਸਕਦੇ ਹੋ ਸ਼ੁਰੂ ਹੋ ਗਿਆ ਹੈਗਾ। ਸੋ ਵਾਈਟ ਕਾਲਰ ਜੌਬਸ ਜਿਹੜੀਆਂ ਆ ਇਹ ਅੱਜ ਤੋਂ ਕੱਟ ਹੋਣੀਆਂ ਸ਼ੁਰੂ ਹੋ ਗਈਆਂ ਆ। Amazon ਵਰਗੀ ਜਿਹੜੀ ਐਡੀ ਵੱਡੀ ਕੰਪਨੀ ਆ ਜਿਹਦੇ ਟੋਟਲ 3.5 ਲੱਖ ਦੇ ਕਰੀਬ EMPLOYEES ਆ।
ਜੀ, ਸੋ 30,000 ਜੌਬਸ, ਕਾਰਪੋਰੇਟ ਜੌਬਸ ਕੱਟ ਕਰਨ ਦਾ ਮਤਲਬ ਇਹ ਆ ਜਿਹੜਾ ਹਰਜੋਤ ਸਿੰਘ ਜੀ ਵੀ 10% ਕੰਪਨੀ ਦੀਆਂ ਜਿਹੜੀਆਂ ਟੋਟਲ ਕਾਰਪੋਰੇਟ ਜੌਬਸ ਆ ਉਹਨਾਂ ਦੀ ਛਾਂਟੀ ਜਿਹੜੀ ਉਹ ਹੋਣੀ ਆ। ਸੋ ਕਹਿੰਦੇ ਵੀ ਇਹ ਪਹਿਲਾ ਰਾਊਂਡ ਨਹੀਂ ਆ ਜਿਹੜਾ ਟੈਕ ਜਾਇੰਟ ਦੇ ਜਿਹੜੇ ਮੈਸਿਵ ਲੇ ਆਫਸ ਨੂੰ ਜਿਹੜਾ ਉਹ ਲੈ ਕੇ। ਕਹਿੰਦੇ ਵੀ ਇਹ ਕੱਟਸ ਹੁਣ ਉਦੋਂ ਆਈਆਂ ਜਦ US ਦੀ ਜਿਹੜੀ ਜੌਬ ਮਾਰਕੀਟ ਆ, ਪਿਛਲੇ ਮਹੀਨਿਆਂ ਦੇ ਵਿੱਚ ਉਸਨੇ ਸਾਈਨ ਜਿਹੜੇ ਉਹ ਸ਼ੋਅ ਕੀਤੇ ਆ, ਖਾਸ ਕਰਕੇ ਯੰਗ ਟੈਕ ਵਰਕਰਸ ਆ ਉਹਨਾਂ ਨੂੰ ਜਿਹੜਾ ਉਹ ਲੈ ਕੇ। ਜਿੱਦਾਂ AI ਦਾ ਤੁਸੀਂ ਜ਼ਿਕਰ ਕੀਤਾ ਆ ਵੀ AI ਦਾ ਜਿਹੜਾ ਅਸਰ ਹੈ, ਇਸ ਟੈਕਨੋਲੋਜੀ ਦਾ ਅਸਰ ਬਹੁਤ ਹੀ ਜ਼ਿਆਦਾ ਨੈਗੇਟਿਵਲੀ ਇੰਪੈਕਟ ਲੋਕਾਂ ਨੂੰ ਜਾਂ ਜੌਬਸ ਦੇ ਉੱਤੇ ਵੀ ਜਿਹੜਾ ਉਹ ਕਰ ਰਿਹਾ। ਜਿੱਥੇ AI ਦੇ ਵਿੱਚ ਹੋਰ ਕਈ ਜੌਬਸ ਦਾ ਇਜ਼ਾਫਾ ਜਿਹੜਾ ਹੋ ਰਿਹਾ ਆ, ਉਧਰ ਬਹੁਤ ਸਾਰੀਆਂ ਜੌਬਸ ਵੀ ਇਹ ਜਿਹੜੀ ਨਾਲ ਦੇ ਨਾਲ ਖਾ ਰਹੀ ਹੈਗੀ ਆ। ਸੋ let's see ਕੀ ਜਿਹੜਾ ਉਹ ਬਣਦਾ ਆ। ਇਹ ਵੱਡੀ ਦੇਖਣ ਵਾਲੀ ਗੱਲ ਹੋਊਗੀ ਵੀ ਕੀ ਇਹ Amazon one off ਆ, ਕੀ ਇਹ ਕੋਈ ਵੱਡਾ ਸ਼ਿਫਟ ਕਰ ਰਹੇ ਆ ਤਾਂ ਆ, ਜਾਂ ਓਵਰਆਲ ਇਕਨੋਮੀ ਦੇ ਵਿੱਚ ਜਿਹੜੇ ਡਿਫਰੈਂਸਸ ਆਪਣੇ ਜਿਹੜੇ ਉਹ ਸਾਹਮਣੇ ਆ, ਜਿਹਦੇ ਕਰਕੇ ਹੋਰ ਵੀ ਕੰਪਨੀਆਂ ਇਦਾਂ ਦੀ ਜਿਹੜੇ ਕਹਿ ਸਕਦੇ ਆ ਵੀ ਉਹ ਕਾਰਵਾਈਆਂ ਕਰ ਸਕਦੀ ਹੈਗੀ ਆ। ਸੋ ਤਕਰੀਬਨ 30-35 ਹਜ਼ਾਰ, 30,000 ਸੌਰੀ, ਜੌਬਸ ਜਿਹੜੀਆਂ ਆ ਉਹਨਾਂ ਨੂੰ ਲੇ ਆਫ ਕਰਨਾ, ਕੱਟ ਕਰਨਾ ਇੱਕ ਵੱਡਾ ਜਿਹੜਾ ਕਦਮ ਆ Amazon ਆ ਉਹ ਚੁੱਕ ਰਹੀ ਆ। ਸੋ ਇਹ ਬਹੁਤ ਸਾਰੇ ਜਿਹੜੇ ਹਰਜੋਤ ਸਿੰਘ ਜੀ ਕੁਛ ਨਵੇਂ ਲੋਕ ਵੀ ਜੁਆਇਨ ਕਰਦੇ ਹੁੰਦੇ ਆ, ਹੁਣ ਇਹ ਨਹੀਂ ਪਤਾ ਵੀ ਕਿਹੜਿਆਂ ਦੇ ਉੱਤੇ ਜ਼ਿਆਦਾ ਜਿਹੜੀ ਇਹ ਗਾਜ ਡਿੱਗ ਸਕਦੀ ਆ। ਸੋ ਉਮੀਦ ਤਾਂ ਆਪਾਂ ਕਰਦੇ ਹਾਂ ਵੀ ਬਚੇ ਰਹਿਣ, ਪਰ ਆਬਵੀਅਸਲੀ ਉਹਨਾਂ ਨੇ 30,000 ਬੰਦੇ ਲੇ ਆਫ ਕਰਨੇ ਆ ਤਾਂ ਫਰਕ ਤਾਂ ਪੈਣਾ ਹੀ ਹੈਗਾ ਆ।
ਜੀ ਬਿਲਕੁਲ। ਅਗਲੀ